ਦੇਖੋ ਗੁਰੂ ਘਰਾਂ ਨੂੰ ਵੰਡਣ ਵਾਲਿਓ, ਦੇਖੋ ਗੁਰੂ ਘਰਾਂ ਨੂੰ ਵੰਡਣ ਵਾਲਿਓ, ਐਵੇਂ ਜਾਤ ਪਾਤ 'ਚ ਵੰਡਣ ਵਾਲਿਓ, ਐਵੇਂ ਜਾਤ ਪਾਤ 'ਚ ਵੰਡਣ ਵਾਲਿਓ। ਸਿੱਖ ਮੰਗਦੇ ਨੇ ਸਰਬੱਤ ਦਾ ਭਲਾ, ਸਿੱਖ ਮੰਗਦੇ ਨੇ ਸਰਬੱਤ ਦਾ ਭਲਾ, ਦੁਨੀਆ 'ਚ ਦਿੱਤੇ ਸਿੱਖਾਂ ਲੰਗਰ ਚਲਾ, ਦੁਨੀਆ 'ਚ ਦਿੱਤੇ ਸਿੱਖਾਂ ਲੰਗਰ ਚਲਾ। ਜਿਹੜੇ ਕਹਿਣ ਸਿੱਖ 2% ਨੇ, ਜਿਹੜੇ ਕਹਿਣ ਸਿੱਖ 2% ਨੇ, ਉਹ ਕੀ ਜਾਣਦੇ ਸਿੱਖਾਂ ਦੇ ਜੱਤ ਸੱਤ ਨੇ, ਉਹ ਕੀ ਜਾਣਦੇ ਸਿੱਖਾਂ ਦੇ ਜੱਤ ਸੱਤ ਨੇ। ਘਰ ਘਰ ਦੇਖੋ ਰਹੇ ਰਸਦਾਂ ਪੁਜਾ, ਘਰ ਘਰ ਦੇਖੋ ਰਹੇ ਰਸਦਾਂ ਪੁਚਾ, ਦੁਨੀਆ 'ਚ ਦਿੱਤੇ ਸਿੱਖਾਂ ਲੰਗਰ ਚਲਾ, ਦੁਨੀਆ 'ਚ ਦਿੱਤੇ ਸਿੱਖਾਂ ਲੰਗਰ ਚਲਾ। ਬਾਬੇ ਨਾਨਕ ਦਾ ਲੰਗਰ ਚਲਾਇਆ ਜੋ, ਹੁੰਦਾ ਰਹਿਣਾ ਸਦਾ ਦੂਣ ਹੀ ਸਵਾਇਆ ਓ, ਹੁੰਦਾ ਰਹਿਣਾ ਸਦਾ ਦੂਣ ਹੀ ਸਵਾਇਆ ਓ। ਲਈਆਂ ਗੁਰੂ ਦੀਆਂ ਗੋਲਕਾਂ ਨੇ ਖੁਲਵਾ, ਲਈਆਂ ਗੁਰੂ ਘਰਾਂ ਦੀਆਂ ਗੋਲਕਾਂ ਨੇ ਖੁਲਵਾ, ਦੁਨੀਆ ਤੇ ਦਿੱਤੇ ਸਿੱਖਾਂ ਲੰਗਰ ਚਲਾ, ਦੁਨੀਆ 'ਚ ਦਿੱਤੇ ਸਿੱਖਾਂ ਲੰਗਰ ਚਲਾ। ਜ਼ੁਲਮਾਂ ਦੇ ਨਾਲ ਲੜਦਾ ਹੈ ਖਾਲਸਾ, ਜ਼ੁਲਮਾਂ ਦੇ ਨਾਲ ਲੜਦਾ ਹੈ ਖਾਲਸਾ, ਬਿਪਤਾ ਦੇ ਵਿੱਚ ਖੜਦਾ ਹੈ ਖਾਲਸਾ, ਬਿਪਤਾ ਦੇ ਵਿੱਚ ਖੜਦਾ ਹੈ ਖਾਲਸਾ। ਆਖਣ ਵਿਦੇਸ਼ੀ ਸਰਕਾਰਾਂ ਵਾਹ ਜੀ ਵਾਹ, ਆਖਣ ਵਿਦੇਸ਼ੀ ਸਰਕਾਰਾਂ ਵਾਹ ਜੀ ਵਾਹ, ਦੁਨੀਆ ਤੇ ਦਿੱਤੇ ਸਿੱਖਾਂ ਲੰਗਰ ਚਲਾ, ਦੁਨੀਆ 'ਚ ਦਿੱਤੇ ਸਿੱਖਾਂ ਲੰਗਰ ਚਲਾ। ਸਿੱਖਾਂ ਦੀ ਤਾਂ ਰਹਿਣੀ ਸਦਾ ਗੁੱਡੀ ਚੜ੍ਹੀਆ, ਸਿੱਖਾਂ ਦੀ ਤਾਂ ਰਹਿਣੀ ਸਦਾ ਗੁੱਡੀ ਚੜ੍ਹੀਆ, ਬਲਿਹਾਰ ਲਿਖਦਾ ਗੋਬਿੰਦਗੜ੍ਹੀਆ, ਬਲਿਹਾਰ ਲਿਖਦਾ ਗੋਬਿੰਦਗੜ੍ਹੀਆ। ਮੂੰਹੋਂ ਕਹਿਣ ਵਾਲਿਆਂ ਨੂੰ ਦਿੱਤਾ ਕਰਕੇ ਦਿਖਾ, ਮੂੰਹੋਂ ਕਹਿਣ ਵਾਲਿਆਂ ਨੂੰ ਦਿੱਤਾ ਕਰਕੇ ਦਿਖਾ, ਦੁਨੀਆ 'ਚ ਦਿੱਤੇ ਸਿੱਖਾਂ ਲੰਗਰ ਚਲਾ, ਦੁਨੀਆ 'ਚ ਦਿੱਤੇ ਸਿੱਖਾਂ ਲੰਗਰ ਚਲਾ, ਦੁਨੀਆ 'ਚ ਦਿੱਤੇ ਸਿੱਖਾਂ ਲੰਗਰ ਚਲਾ।